ਸਕੇ ਫਾਦਰ ਦੇ ਉੱਪਰ ਤਿੰਨ ਸੌ ਛਿਹੱਤਰ ਦਾ ਮੁਕੱਦਮਾ। ਇਹਦੇ ਤਿੰਨ ਪਿਤਾ ਨੇ, ਤਿੰਨਾਂ ਤੇ ਅਲੱਗ-ਅਲੱਗ ਬੰਦਿਆਂ ਤੇ ਤਿੰਨ ਸੌ ਛਿਹੱਤਰ ਦੇ ਮੁਕੱਦਮੇ, ਪੰਦਰਾਂ ਬੰਦਿਆਂ ਤੇ ਹੁਣ ਇਹਨਾਂ ਨੇ ਤਿੰਨ ਮਾਵਾਂ ਧੀਆਂ ਵੱਲੋਂ ਤਿੰਨ ਸੌ ਛਿਹੱਤਰ ਦਾ ਮੁਕੱਦਮਾ। ਤਿੰਨ ਮੈਰਿਜ ਇਹਦੀ ਮਦਰ ਦੇ ਹੋਏ ਆ ਔਰ ਤਿੰਨ ਮੈਰਿਜ ਹੀ ਇਹਦੇ ਹੋਏ ਆ। ਇਹ ਅੱਗੇ ਨਹੀਂ ਦੱਸਦੀਆਂ ਸਾਡਾ ਬੈਕਗ੍ਰਾਉਂਡ ਕੀ ਹੈ ਤੇ ਕਿੱਥੇ ਆ।
ਅੱਜ ਵਾਲੀ ਘਟਨਾ ਬਾਰੇ ਦੱਸੋ ਅੱਜ।
ਅੱਜ ਜੀ ਮੈਂ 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 ਦੱਸਦਾ ਜੀ, ਅੱਜ ਮੈਂ ਡੈਫੀਨੇਸ਼ਨ ਦਾ ਪਰਚਾ ਕਰਨ ਆਇਆ ਸੀਗਾ ਕੋਰਟ ਦੇ ਵਿੱਚ।
ਅੱਜ ਜਿਹੜੀ ਤੁਸੀਂ ਕੁੱਟਮਾਰ ਕੀਤੀ ਹੈ, ਕਹਿ ਰਹੇ ਹੋ?
ਮੇਰੇ ਵਕੀਲ ਸਾਹਿਬ ਨੇ, ਉਹਨਾਂ ਨੂੰ ਮੈਂ ਨਾਲ ਲੈ ਕੇ ਕੋਰਟ ਦੇ ਵਿੱਚ ਜਾ ਰਿਹਾ ਸੀ, ਜਿੱਥੇ ਕਿ ਇਹ ਲੇਡੀਜ਼ ਪਹਿਲਾਂ ਤਿਆਰੀ 'ਚ ਬੈਠੀ ਸੀਗੀ। ਕੱਲ ਸੋਸ਼ਲ ਮੀਡੀਆ ਅਕਾਊਂਟ ਤੇ ਇਹਨੇ ਬਹੁਤ ਜ਼ਿਆਦਾ ਬਕਵਾਸ ਕੀਤੀ, ਹਰ ਇੱਕ ਅਫਸਰ ਦਾ ਨਾਂ ਲਿਆ, ਆਈਜੀ, ਡੀਆਈਜੀ, ਐਸਐਸਪੀ, ਕਦੀ ਜਿਨ੍ਹਾਂ ਦੀਆਂ ਮੇਰੇ ਕੋਲ ਬਲੂ ਫਿਲਮ ਹੈ, ਮੈਂ ਇਹਨਾਂ ਨੂੰ ਚਿੱਟਾ ਨੰਗਾ ਕਰ ਦੂੰਗੀ, ਜਿੰਦੇ ਕਿ ਅਮਨਦੀਪ ਕੌਰ ਬਾਰੇ ਖਾਸ ਕਰਕੇ ਵੀ ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਗਲਤ ਰਿਲੇਸ਼ਨ ਨੇ, ਜਦ ਕਿ ਇਹ ਲੇਡੀਜ਼ ਨੇ ਚਿੱਟੇ ਦੇ ਵਿੱਚ ਇਹਦੀ ਇਨਵੋਲਵਮੈਂਟ ਹੈ। ਇਸ ਲੇਡੀਜ਼ ਨੇ ਸਾਰਾ ਕਰਿਆ ਕਰਾਇਆ ਜਿਹੜਾ ਛੜਯੰਤਰ ਹੈ, ਠੀਕ ਹੈ ਜੀ, ਪ੍ਰਸ਼ਾਸਨ ਦੇ ਬੰਦਿਆਂ ਨਾਲ, ਆਪਦੇ ਪ੍ਰਾਈਵੇਟ ਦੇ ਬੰਦਿਆਂ ਨਾਲ ਬਣਾ ਕੇ ਜਿੰਨੀ ਕਹਾਣੀ ਰਚੀ ਗਈ ਹੈ ਬਿਲਕੁਲ ਫੇਕ ਹੈ, ਜਿਹਦੇ ਪ੍ਰੂਫ ਮੈਂ ਰਿਟਨ ਦੇ ਵਿੱਚ, ਆਡੀਓ, ਵੀਡੀਓ ਜੋ ਇੱਕ ਪੈਨ ਡਰਾਈਵ 'ਚ ਆ, ਮੈਂ ਉਹ ਕੋਰਟ ਦੇ ਵਿੱਚ ਪੇਸ਼ ਕਰਨ ਆਇਆ ਸੀਗਾ, ਜਿੱਥੇ ਲੇਡੀਜ਼ ਬਿਲਕੁਲ ਪਹਿਲਾਂ ਤਿਆਰ ਬੈਠੀ ਸੀਗੀ, ਮੇਰੇ ਨਾਲ ਹੱਥੋਂ ਪਾਈ ਕੀਤੀ ਆ। ਮੈਂ ਪ੍ਰਸ਼ਾਸਨ ਨੂੰ ਮੰਗ ਕਰਨੀ ਚਾਹਣਾ,
ਜੇ- ਜਿਹੜਾ ਪਰਚਾ ਦਰਜ ਕੀਤਾ ਅਮਨਦੀਪ, ਉਹਨੂੰ ਕਿਵੇਂ ਦੇਖਦੇ ਹੋ?
ਉਹ ਉਹਦੇ ਬਾਰੇ ਉਹੀ ਦੇਣਗੇ ਜਾਣਕਾਰੀ, ਠੀਕ ਹੈ ਜੀ। ਜਿਹੜੇ ਪੁਖਤਾ ਪ੍ਰੂਫ ਹੈ, ਮੈਂ ਦੱਸਦਾ ਜੀ, ਇਹ ਲੇਡੀਜ਼ ਇਹ ਲੇਡੀਜ਼ ਦੇ ਅਗੇਂਸਟ ਅੱਜ ਡੈਫੀਨੇਸ਼ਨ ਦਾ ਪਰਚਾ ਪਾਉਣ ਆਇਆ ਸੀਗਾ ਮੈਂ।
ਅੱਛਾ, ਨਹੀਂ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ। ਅੱਛਾ,
ਉਸ ਦਰਮਿਆਨ ਇਹ ਲੇਡੀਜ਼ ਆਪਣੇ ਆਪ 'ਚ ਇਹਦੇ ਮੇਰੇ ਵੱਲੋਂ ਪਹਿਲਾਂ ਦੇ ਤੇ ਦੋ ਪਰਚੇ ਹੋ ਚੁੱਕੇ ਆ ਜੀ, ਠੀਕ ਹੈ।
ਠੀਕ ਹੈ।
ਮੇਰੇ ਘਰ ਤੇ ਕਬਜ਼ਾ ਕਰਿਆ, ਮੈਂ ਦੱਸਦਾ, ਇੰਸਪੈਕਟਰ ਜੱਸੀ ਦੇ ਨਾਲ ਉਹਦੀ ਹੈਲਪ ਨਾਲ ਮੇਰੇ ਘਰ ਤੇ ਕਬਜ਼ਾ ਕਰਿਆ ਗਿਆ, ਪ੍ਰਸ਼ਾਸਨ ਦੀ ਹੈਲਪ ਨਾਲ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਨਾਲ, ਉਹਨਾਂ ਦੇ ਸਰ ਪੇਸ਼ ਹੋ ਕੇ ਮੈਂ ਆਪਦੇ ਪ੍ਰੂਫ ਦੇ ਕੇ, ਪ੍ਰਾਪਰਟੀ ਦੇ ਐਵੀਡੈਂਸ ਦੇ ਕੇ ਇਹ ਲੇਡੀਜ਼ ਦੇ ਖਿਲਾਫ ਮੁਕੱਦਮਾ ਦਰਜ ਕਰਵਾਇਆ ਗਿਆ, ਮੈਨੂੰ ਮੇਰਾ ਘਰ ਮਿਲਿਆ।
ਉਹ ਤੁਹਾਨੂੰ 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 ਆਪਣਾ ਪਤਾ ਹੀ ਦੱਸਦੀ ਹੈ।
ਹੁਣ ਇਹ ਲੇਡੀਜ਼ ਮੇਰੇ ਕੋਲੋਂ ਵੀਹ ਲੱਖ ਦੀ ਡਿਮਾਂਡ ਕਰ ਰਹੀ ਹੈ, ਠੀਕ ਹੈ ਜੀ।
ਅੱਛਾ,
ਇਹਨੇ ਪੱਚੀ ਬੰਦੇ ਮੈਂ ਬੰਦਿਆਂ ਤੋਂ ਪਹਿਲਾਂ ਬਲੈਕਮੇਲ ਕਰਕੇ, ਅੱਜ ਤੱਕ ਮੈਂ ਮੀਡੀਆ ਦੇ ਸਾਹਮਣੇ ਨਹੀਂ ਆਇਆ, ਪੱਚੀ ਬੰਦਿਆਂ ਤੋਂ ਕਿਸੇ ਤੋਂ ਪੱਚੀ ਲੱਖ, ਵੀਹ ਲੱਖ, ਜਿੰਦੀ ਕਿ ਰਿਟਨ ਮੇਰੇ ਕੋਲ ਸਾਰੇ ਪ੍ਰੂਫ ਪਏ ਹੋਏ ਆ। ਇੱਕ ਐਡੀ ਫਾਈਲ ਹੈ ਜੀ ਮੇਰੇ ਕੋਲ।
ਤੁਸੀਂ
ਕਿਸੇ ਬੰਦੇ ਨੂੰ ਕਿਸੇ ਬੰਦੇ ਨੂੰ ਕੋਈ ਪ੍ਰੂਫ ਚਾਹੀਦਾ ਵੀਰ ਜੀ, ਮੇਰੀ ਮੈਰਿਜ ਹੋਊਗੀ, ਡਿਵੋਰਸ ਹੋਊਗਾ, ਉਹ ਮੇਰੇ ਵਕੀਲ ਸਾਹਿਬ, ਠੀਕ ਹੈ ਜੀ।
ਇੱਕ ਤੁਹਾਡਾ ਡਿਵੋਰਸ ਹੋ ਚੁੱਕਿਆ ਹੈ?
ਮੈਂ ਆਪਦਾ ਇੱਕ ਇੱਕ ਪ੍ਰੂਫ ਤੁਹਾਨੂੰ, ਤੁਸੀਂ ਆ ਜਾਓ, ਮੈਂ ਦੇ ਦੂੰਗਾ ਜੀ।
ਇੱਕ ਤੁਹਾਡੀ ਜਿਹੜੀ ਜਿਹੜਾ ਪਰਚਾ ਹੋਇਆ ਮਨਦੀਪ ਤੇ, ਉਹਦੇ ਚ ਤੁਹਾਡੀ ਇਨਵੋਲਵਮੈਂਟ ਇਹ ਕਹਿ ਰਹੀ ਆ।
ਮੇਰੀ ਮੇਰੀ ਕਿੱਥੇ ਇਨਵੋਲਵਮੈਂਟ ਹੈ ਜੀ ਪਰਚੇ 'ਚ?
ਨਹੀਂ, ਇਹ ਕਹਿ ਰਹੇ
ਮੇਰਾ ਨਾਂ, ਇਹ ਤਾਂ ਬਹੁਤ ਕੁਝ ਕਹਿ ਰਹੇ ਜੀ, ਇਹ ਤਾਂ ਐਸਐਸਪੀ ਨੂੰ ਕਹਿ ਰਹੇ ਉਹਦੀ ਮੇਰੇ ਕੋਲ ਉਹਦੀ ਜਿਹੜੇ ਨੰਗਿਆਂ ਦੀਆਂ ਤਸਵੀਰਾਂ ਨੇ, ਆਈਜੀ ਦੀਆਂ ਨੇ, ਠੀਕ ਹੈ ਜੀ। ਫਿਰ ਕਿੱਧਰ ਗਿਆ ਪ੍ਰਸ਼ਾਸਨ? ਇਸ ਲੇਡੀਜ਼ ਦੀ ਐਡੀ ਲਗਾਮ ਖੋਲ ਰੱਖੀ ਹੈ। ਇਸ ਲੇਡੀਜ਼ ਨੇ ਤਿੰਨ ਦਫਾ ਫਰਨੈਲ ਪੀ ਕੇ, ਜਦ ਕਿ ਇਹਨੂੰ ਪਤਾ ਹੈ ਵੀ ਫਰਨੈਲ ਨਾਲ ਬੰਦਾ ਨਹੀਂ ਮਰਦਾ, ਇਸ ਲੇਡੀਜ਼ ਨੇ ਇੱਥੇ ਡਰਾਮਾ ਖੇਡਿਆ ਅੱਜ ਤੋਂ ਸਾਲ ਪਹਿਲਾਂ, ਦੋ ਸਾਲ ਪਹਿਲਾਂ, ਠੀਕ ਹੈ ਜੀ। ਚਾਰ ਸੌ ਅਠਾਨਵੇਂ ਦਾ ਪਰਚਾ ਦਰਜ ਕਰਾਇਆ ਗਿਆ, ਵੀਹ ਲੱਖ ਦੀ ਮੇਰੇ ਤੋਂ ਡਿਮਾਂਡ ਕਰੀ ਗਈ। ਮੈਂ ਆਪਦਾ ਕੋਰਟ ਕੇਸ ਲੜ ਰਿਹਾ ਜੀ।
ਇਹਦਾ ਕੇਸ ਇੱਕ ਤਰਫਾ ਹੋ ਗਿਆ, ਇਹ ਇੱਥੇ ਆ ਨਹੀਂ ਰਹੀ, ਮੇਰੇ ਵੱਲੋਂ ਚੋਰੀ ਦਾ ਪਰਚਾ ਦਰਜ ਹੋ ਗਿਆ। ਇਸ ਲੇਡੀਜ਼ ਨੇ ਤੁਹਾਡੇ ਮਾਧਿਅਮ ਰਾਹੀਂ ਬਲੈਕਮੇਲ ਕਰਦੀ ਹੈ, ਫਿਰ ਜਦੋਂ ਪੈਸੇ ਲੈਂਦੇ ਆ ਉਦੋਂ ਮੀਡੀਆ 'ਚ ਨਹੀਂ ਦੱਸਦੇ।
ਨਹੀਂ, ਅਸੀਂ ਤਾਂ ਤੁਹਾਡਾ ਪੱਖ ਵੀ ਲੈਣੇ ਆ।
ਮੈਂ ਦੱਸਦਾ ਜੀ, ਆ ਮੈਂ ਤਿੰਨ ਸਾਲਾਂ 'ਚ ਪਹਿਲੀ ਵਾਰ ਆਇਆ, ਜਦੋਂ ਪੈਸੇ ਲੈਂਦੇ ਆ ਉਦੋਂ ਤੁਹਾਨੂੰ ਦੱਸਦੇ ਆ ਵੀ ਫਲਾਣੇ ਬੰਦੇ ਨੂੰ ਅਸੀਂ।
ਨਹੀਂ, ਪਹਿਲਾਂ ਵੀ ਤੁਹਾਡਾ ਪਹਿਲਾਂ ਵੀ ਤੁਹਾਡਾ ਪੱਖ ਲਿਆ ਸੀ।
ਮੈਂ ਦੱਸਦਾ ਮੈਂ ਦੱਸਦਾ ਤੁਸੀਂ ਪੱਖ ਲਿਆ ਸੀ ਪਰ ਪੂਰਾ ਨਹੀਂ ਸੀ ਲਿਆ ਵੀਰ ਜੀ। ਮੈਂ ਰਿਕਵੈਸਟ ਵੀ ਕਰੀ ਸੀ ਵੀ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਦੱਸਣਾ ਚਾਹਣਾ, ਅਵੇਅਰ ਕਰਨਾ ਚਾਹਣਾ, ਕਿਸੇ ਬੰਦੇ ਨੂੰ ਜੇ ਕੋਈ ਵੀ ਇਹਦਾ ਪ੍ਰੂਫ ਚਾਹੀਦਾ, ਸਕੇ ਫਾਦਰ ਦੇ ਉੱਪਰ, ਤਾਏ ਚਾਚੇ ਉੱਪਰ ਤਿੰਨ ਸੌ ਛਿਹੱਤਰ ਦੇ ਮੁਕੱਦਮੇ ਵੀਰ ਜੀ, ਇੱਕ ਕਰੋੜ ਦੀ ਡਿਮਾਂਡ ਕਰ ਰੱਖੀ ਹੈ, ਜੋ ਕਿ ਉਹ ਬੇਘਰ ਹੋ ਚੁੱਕੇ ਆ। ਜੇ ਕਿਸੇ ਨੂੰ ਵੀ ਇਹਦੇ ਪ੍ਰੂਫ ਦੀਆਂ ਗੱਲਾਂ ਨਾ ਸੁਣੋ ਵੀਰ ਜੀ। ਇਸ ਲੇਡੀ ਦੇ ਸਰਸੇ ਕੋਰਟ ਦੇ ਵਿੱਚ ਪੱਚੀ ਮੁਕੱਦਮੇ ਚੱਲ ਰਿਹਾ। ਐਸਐਚਓ ਸਦਰ ਥਾਣਾ ਸੰਦੀਪ ਸਿੰਘ ਹੈ। ਤੁਸੀਂ ਜਾ ਕੇ, ਮੇਰੇ ਕੋਲ ਨੰਬਰ ਹੈ, ਮੈਂ ਤੁਹਾਨੂੰ ਨੰਬਰ ਦਿੰਦਾ, ਤੁਸੀਂ ਉੱਥੇ ਪਤਾ ਕਰਾਓ ਵੀ ਇਸ ਦਾ ਬੈਕਗ੍ਰਾਉਂਡ ਕੀ ਹੈ। ਇਹ ਧੰਦਾ ਕਰਦੇ ਰਹੇ ਆ। ਇਹਨਾਂ ਦਾ ਇੱਕ ਗਰੁੱਪ ਹੈ ਜਿਹਦੇ ਵਿੱਚ ਇੱਕ ਹੁਣ ਆਪਣੇ ਆਪ ਨੂੰ ਪੱਤਰਕਾਰ ਦੱਸਦੀ ਹੈ। ਇਸ ਟਾਈਮ ਉੱਥੋਂ ਜਦੋਂ ਵੱਲੋਂ ਪਰਚਾ ਹੋਇਆ ਛੇ ਜਣਿਆਂ ਤੇ, ਇਹ ਬਠਿੰਡਾ ਸ਼ਹਿਰ ਛੱਡ ਕੇ ਐਮ ਸਰਸੇ ਉਹ ਇੱਕ ਏਜੰਸੀ ਦੇ ਵਿੱਚ ਇੱਕ ਬਤੌਰ ਮੈਨੇਜਰ ਤੇ ਕੰਮ ਕਰ ਰਹੀ ਹੈ ਔਰ ਉਹਦੀ ਮੈਂ ਤੁਹਾਨੂੰ ਰਿਕਾਰਡਿੰਗ ਸੁਣਾ ਦੂੰਗਾ। ਮੇਰੇ ਕੋਲੋਂ ਮਾਫੀਆਂ ਮੰਗ ਰਹੀ ਹੈ ਜਦੋਂ ਪਰਚਾ ਹੋਣ ਤੋਂ ਬਾਅਦ, ਕਹਿੰਦੀ ਵੀਰ ਜੀ ਇਹ ਬਿਲਕੁਲ ਬਲੈਕਮੇਲਰ ਲੇਡੀਜ਼ ਹੈ, ਮੈਨੂੰ ਪਹਿਲਾਂ ਨਹੀਂ ਸੀ ਪਤਾ, ਤੁਸੀਂ ਜਿੱਥੇ ਕਹੋਗੇ ਮੈਂ ਕੋਰਟ ਦੇ ਵਿੱਚ ਇਹਦੇ ਖਿਲਾਫ ਬਿਲਕੁਲ ਰਿਟਨ 'ਚ। ਔਰ ਕਹਿੰਦੀ ਇਹਦੇ ਕੋਲ ਹਰ ਇੱਕ ਬੰਦੇ ਦੀ ਬਲੂ ਆਡੀਓ ਵੀਡੀਓ, ਉਸ ਤੋਂ ਬਾਅਦ ਇਹ ਬਲੈਕਮੇਲ ਕਰਦੀ ਹੈ। ਇਹਦੇ ਤੁਸੀਂ ਸਰਸੇ ਕੋਰਟ 'ਚ ਜਾ ਕੇ ਪਤਾ ਕਰੋ, ਸਕੇ।